ਮਮਦੋਟ ਦੇ ਪਿੰਡ ਚੁਪਾਤੀ 'ਚ ਗੁਆਂਢੀ ਨੌਜਵਾਨ ਵੱਲੋਂ ਨਾਬਾਲਗਾ ਦੇ ਨਾਲ ਜਬਰ-ਜ਼ਿਨਾਹ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਨੇ ਦੱਸਿਆ ਕਿ ਘਟਨਾ ਵੇਲੇ ਉਹ ਘਰ 'ਚ ਇਕੱਲੀ ਸੀ, ਜਿਸ ਦਾ ਫਾਇਦਾ ਚੁੱਕਦਿਆਂ ਦੋਸ਼ੀ ਨੇ ਇਸ ਘਿਨੌਨੀ ਵਾਰਦਾਤ ਨੂੰ ਅੰਜਾਮ ਦਿੱਤਾ।
ਮੈਂ ਘਰ ਇਕੱਲੀ ਸੀ ਤੇ ਮੰਮੀ ਮੇਰੀ ਪਿੰਡ ਗਈ ਸੀ, ਡੈਡੀ ਘਰ ਨਹੀਂ ਸੀ ਤੇ ਇਹਨੇ ਸਾਹਮਣੇ ਵਾਲੇ ਮੁੰਡੇ ਨੇ ਆ ਕੇ ਮੇਰੇ ਨਾਲ ਧੱਕੇ ਜ਼ਬਰਦਸਤੀ ਕੀਤੀ ਸੀ। ਮੰਗ ਮੇਰੀ ਇਹ ਵੀ ਜਿਹਨੇ ਜ਼ਬਰਦਸਤੀ ਮੇਰੇ ਨਾਲ ਕੀਤੀ ਹੈ, ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ।
ਉਧਰ ਸਬ ਇੰਸਪੈਕਟਰ ਮੱਖਣ ਸਿੰਘ ਨੇ ਦੱਸਿਆ ਕਿ ਪੀੜਤ ਲੜਕੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਦਿਨ ਰੇਪ ਹੋਇਆ, ਅਸੀਂ ਬਿਆਨ ਨੂੰ ਕੰਡਕਟ ਲਿਖ ਕੇ ਤੇ ਪਰਚਾ ਦਰਜ ਕਰਤਾ, ਇਹਦੀ ਤਫਤੀਸ਼ ਜਾਰੀ ਹੈ ਜੀ। ਦੋਸ਼ੀ ਦੀ ਭਗੌੜਾ ਕਰੋ, ਦੋ ਤਿੰਨ ਰੇਡ ਕੀਤਾ ਮੇਰੇ ਐਸਆਈ ਨੇ, ਮੈਂ ਵੀ ਰੇਡ ਕੀਤਾ, ਪਰ ਦੋਸ਼ੀ ਦੀ ਨਹੀਂ ਮਿਲਿਆ ਘਰਾਂ ਨੂੰ। ਜੋ ਦੋਸ਼ੀ ਜਲਦੀ ਗ੍ਰਿਫਤਾਰ ਕਰਕੇ ਇਹਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ।
ਫਿਲਹਾਲ ਦੋਸ਼ੀ ਫਰਾਰ ਹੈ, ਜਿਸ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਮਮਦੋਟ ਤੋਂ ਸੰਜੀਵ ਮਦਾਨ, Jagbani ਟੀਵੀ।